ਉਸ ਸਬੰਧ ਵਿੱਚ ਰੱਖੀ ਗਈ ਸੀ ਕਿ ਜਿਹੜਾ ਵੀ ਇਹ ਦਿਹਾੜਾ ਆਇਆ ਔਰ ਇਸ ਦਿਹਾੜੇ ਨਾਲ ਸੰਬੰਧਿਤ ਜਿੰਨੇ ਵੀ ਸਮਾਗਮ ਆ ਜਿੰਨੇ ਵੀ ਕੋਈ ਪੇਸ਼ਕਾਰੀਆਂ ਆ ਉਹ ਸਾਰੀਆਂ ਰਿਲੀਜੀਅਸ ਪੈਨਲ ਜਿਹੜਾ ਹੈ ਉਹ ਦੇਖੇ ਜਿਹਦੇ ਵਿੱਚ ਧਾਰਮਿਕ ਸੰਤ ਸਹਿਬਾਨ ਜਿਨ੍ਹਾਂ ਦਾ ਲੰਬਾ ਜੀਵਨ ਜਿਹੜਾ ਸਿਕਸ ਦਾ ਅਨਸਾਰ ਸਿੱਖੀ ਦਾ ਜੀਵਨ ਹੈ ਜਿਹੜੇ ਸਿੱਖਨ ਸਿੱਖ ਵਿਚਾਰ ਧਾਰਾ ਨੂੰ ਜਾਣਦੇ ਆ ਸਿੱਖ ਮਰਿਆਦਾਵਾਂ ਨੂੰ ਜਾਣਦੇ ਆ ਕਿ ਕਿਹੜਾ ਸ਼ਬਦ ਹੋਣਾ ਚਾਹੀਦਾ ਇਤਿਹਾਸਿਕ ਪੱਖ ਤੋਂ ਵਿਦਵਾਨ ਯੂਨੀਵਰਸਿਟੀ ਨੇ ਲੈ ਕੇ ਆਏ ਦੇ ਵਿੱਚ ਉਹ ਉਹਨਾਂ ਦੀ ਸਕ੍ਰਿਪਟ ਉਹਨਾਂ ਨੂੰ ਪੜ੍ਹਾਉਣੀ ਸੀ ਉਹਨੋਂ ਕੰਮ ਮਨਜ਼ੂਰ ਕਰਾਉਣੀ ਸੀ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਤਿਹਾਸਕ ਤੱਥ ਆ ਉਹ ਗਲਤ ਨਾ ਹੋਣ ਕਿਸੇ ਵੀ ਤਰ੍ਹਾਂ ਦਾ ਉਚਾਰਨ ਗਲਤ ਨਾ ਹੋਵੇ ਪੇਸ਼ ਕਰੇ ਕਿਸ ਕਿਸ ਰੂਪ ਵਾਲੇ ਬੰਦੇ ਜਿਹੜੇ ਆ ਪੇਸ਼ਕਾਰੀ ਕਰਨਗੇ ਤੇ ਇਸ ਕਰਕੇ ਅੱਜ ਰਿਲੀਜ਼ ਪੈਨਲ ਦੀ ਮੀਟਿੰਗ ਬੁਲਾਈ ਗਈ ਸੀ ਉਹਨਾਂ ਦੇ ਸਾਹਮਣੇ ਸਾਰੇ ਜਿਹੜੀ ਸਕ੍ਰਿਪਟ ਆ ਉਹ ਰੱਖੀ ਗਈ ਆ ਐਂਕਰ ਕੀ ਬੋਲੇਗਾ ਜਿਹੜਾ ਜਿਹੜਾ ਹੋਸਟ ਹੋਏਗਾ ਜਿਹੜਾ ਸਟੇਜ ਚਲਾਏਗਾ ਸਕੱਤਰ ਉਹ ਕੀ ਬੋਲੇਗਾ ਉਹਦੀ ਇੱਕ ਸਕ੍ਰਿਪਟ ਬਣਾਈ ਗਈ ਆ ਔਰ ਉਸ ਤੋਂ ਬਾਅਦ ਪੂਰੀ ਵਾਲਾ ਲਾਈਟ ਐਂਡ ਸਾਊਂਡ ਸ਼ੋਅ ਆ ਉਹਦੇ ਵਿੱਚ ਕਿਹੜੇ ਇਤਿਹਾਸਕ ਤੱਥ ਔਰ ਕਿਸ ਤਰ੍ਹਾਂ ਦਾ ਗੁਰੂ ਸਾਹਿਬ ਦਾ ਜੀਵਨ ਜਿਹੜਾ ਕਿ ਵਿਰਾਗ ਅਨੁਰਾਗ ਇਬਾਦਤ ਤੇ ਸ਼ਹਾਦਤ ਦਾ ਸੁਮੇਲ ਹੈ ਉਹ ਸਾਰੇ ਜ਼ਿੰਦਗੀ ਦੇ ਜਿਹੜੇ ਉਹਨਾਂ ਦੇ ਪਹਿਲੂ ਨੇ ਉਹ ਉਹਨਾਂ ਨੂੰ ਦੇਖਣ ਲਈ ਉਹਨਾਂ ਨੂੰ ਉਹਨਾਂ ਤੇ ਗੌਰ ਕਰਨ ਲਈ ਔਰ ਉਹਨਾਂ ਨੂੰ ਪਾਸ ਕਰਨ ਲਈ ਸਕ੍ਰਿਪਟ ਇਹ ਜਿਹੜੀ ਰਿਲੀਜੀਅਸ ਪੈਨਲ ਦੀ ਮੀਟਿੰਗ ਬੁਲਾਈ ਗਈ ਸੀ ਔਰ ਸਾਨੂੰ ਪੂਰਨ ਆਸ ਹੈ ਕਿ ਜਿਸ ਤਰ੍ਹਾਂ ਦੀਆਂ ਤਿਆਰੀਆਂ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਗਵਾਹ ਚ ਕੀਤੀਆਂ ਜਾ ਰਹੀਆਂ ਇਹ ਇੱਕ ਬਹੁਤ ਵੱਡਾ ਇੱਕ ਸ਼ਹਾਦਤ ਦਾ ਜਿਹੜਾ ਸਫਰ ਹੈ ਗੁਰੂ ਸਾਹਿਬ ਦਾ ਉਹਦੀ ਦਿੱਖ ਜਿਹੜੀ ਇਸ ਤਰ੍ਹਾਂ ਦੀ ਹੋਏਗੀ ਕਿ ਲੋਕ ਇਤਿਹਾਸ ਤੋਂ ਵੀ ਜਾਣੋ ਹੋਣਗੇ ਗੁਰੂ ਸਾਹਿਬ ਦੇ ਪ੍ਰਤੀ ਜਿਹੜੀ ਸ਼ਰਧਾ ਆ ਉਦਾ ਘੇਰਾ ਹੋਰ ਵੱਡਾ ਹੋਏਗਾ ਔਰ ਸਮਾਗਮ ਬਿਲਕੁਲ ਨਿਰਵਿਗਨ ਔਰ ਮर्यादा ਦੇ ਨਾਲ ਨਿਪਰੇ ਚੜਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ